ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਮੈਂ ਹਰਲੀਨ ਕੌਰ ਹਾਜ਼ਰ ਹਾਂ ਲੈ ਕੇ ਮਾਨਸੂਨ ਦੀ ਅਪਡੇਟ। ਜਿਵੇਂ ਕਿ ਉਮੀਦ ਸੀ, ਮਾਨਸੂਨ ਪੰਜਾਬ ਹਰਿਆਣਾ ਦੇ ਕੁਝ ਖੇਤਰਾਂ ਵਿੱਚ ਬਾਈ ਤੇਈ ਜੂਨ ਨੂੰ ਦਸਤਕ ਦੇ ਸਕਦੀ ਹੈ। ਉਸ ਅਨੁਸਾਰ ਪੰਜਾਬ ਅਤੇ ਹਰਿਆਣਾ ਦੇ ਕੁਝ ਖੇਤਰਾਂ ਵਿੱਚ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਵਿੱਚ ਮਾਨਸੂਨ ਪੌਣਾਂ ਪ੍ਰਵੇਸ਼ ਕਰ ਸਕਦੀਆਂ ਹਨ ਦਰਮਿਆਨੇ ਮੀਂਹ ਦੇ ਨਾਲ। ਕੁਝ ਖੇਤਰਾਂ ਵਿੱਚ ਮੀਂਹ ਦੀ ਭਾਰੀ ਝੱਟ ਵੀ ਲੱਗ ਸਕਦੀ ਹੈ, ਪਰ ਕੁਝ ਖੇਤਰ ਮੀਂਹ ਤੋਂ ਸੱਖਣੇ ਵੀ ਰਹਿ ਸਕਦੇ ਹਨ, ਜਿਨ੍ਹਾਂ ਵਿੱਚ ਪੱਛਮੀ ਪੰਜਾਬ ਅਤੇ ਉੱਤਰੀ ਰਾਜਸਥਾਨ ਦੇ ਜ਼ਿਲ੍ਹੇ ਹੋ ਸਕਦੇ ਹਨ। ਜਿਹੜੇ ਇਲਾਕਿਆਂ ਵਿੱਚ ਬਾਈ ਤੇਈ ਜੂਨ ਨੂੰ ਮੀਂਹ ਨਹੀਂ ਪਏਗਾ, ਉੱਥੇ ਮਾਨਸੂਨ ਪੱਚੀ, ਛੱਬੀ, ਸਤਾਈ, ਅਠਾਈ ਜੂਨ ਨੂੰ ਭਾਰੀ ਮੀਂਹ ਨਾਲ ਦਸਤਕ ਦੇਵੇਗੀ, ਕਿਉਂਕਿ ਪੱਚੀ ਤੋਂ ਅਠਾਈ ਜੂਨ ਦੇ ਵਿਚਕਾਰ ਇੱਕ ਤਕੜਾ ਮੌਨਸੂਨੀ ਸਿਸਟਮ ਅਪਰ ਏਅਰ ਸਰਕੂਲੇਸ਼ਨ ਬਣਦਾ ਜਾਪ ਰਿਹਾ ਹੈ। ਇਸ ਦੇ ਚਲਦਿਆਂ ਪੰਜਾਬ, ਹਰਿਆਣਾ ਅਤੇ ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਪੱਚੀ ਤੋਂ ਅਠਾਈ ਜੂਨ ਤੱਕ ਦਰਮਿਆਨੇ ਤੋਂ ਭਾਰੀ ਮੀਂਹ ਅਤੇ ਕਿਤੇ-ਕਿਤੇ ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਜਾਪ ਰਹੀ ਹੈ। ਸੋ ਮੁੱਕਦੀ ਗੱਲ ਕਿ ਵੈਸੇ ਤਾਂ ਬਾਈ ਤੇਈ ਜੂਨ ਨੂੰ ਮਾਨਸੂਨ ਪੰਜਾਬ ਹਰਿਆਣਾ ਵਿੱਚ ਪੁੱਜਣ ਦੀ ਸੰਭਾਵਨਾ ਹੈ, ਪਰ ਜੇਕਰ ਪੱਛਮੀ ਖੇਤਰਾਂ ਵਿੱਚ ਇਹਨਾਂ ਦਿਨਾਂ ਵਿੱਚ ਮੀਂਹ ਨਹੀਂ ਪੈਂਦਾ ਤਾਂ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ, ਕਿਉਂਕਿ ਪੱਚੀ ਤੋਂ ਅਠਾਈ ਜੂਨ ਤੱਕ ਮਾਨਸੂਨ ਸਮੁੱਚੇ ਪੰਜਾਬ, ਹਰਿਆਣਾ ਅਤੇ ਉੱਤਰੀ ਰਾਜਸਥਾਨ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਅਤੇ ਕਿਤੇ-ਕਿਤੇ ਭਾਰੀ ਤੋਂ ਭਾਰੀ ਮੀਂਹ ਨਾਲ ਧਮਾਕੇਦਾਰ ਦਸਤਕ ਦੇਣ ਜਾ ਰਹੀ ਹੈ। ਹੁਣ ਤੱਕ ਲਈ ਇੰਨੀ ਹੀ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ। ਧੰਨਵਾਦ ਜੀ।